ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਬਾਈ ਕੋਲ ਗਾਂ ਵਿਕਾਊ ਆ ਜੀ, ਠੀਕ ਹੈ ਜੀ, ਤੇ ਗੱਭਣ ਵੀ ਆ, ਤੇ ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਆਪਾਂ ਜਾਣਕਾਰੀ, ਠੀਕ ਹੈ ਜੀ। ਲੇਵਾ ਲੂਵਾ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਹਾਂ ਬਾਈ ਜੀ ਨਾਲ ਆਪਾਂ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਕੀ ਨਾਮ ਜੀ ਆਪਣਾ?
ਨਿਰਮਲ ਸਿੰਘ ਜੀ।
ਪਿੰਡ ਜੀ?
ਬਖਤਗੜ੍ਹ ਜੀ।
ਠੀਕ ਹੈ ਜੀ। ਤੇ ਆਹ ਗਾਂ ਦੀ ਡਿਟੇਲ ਦੱਸੋ ਜੀ।
ਗਾਂ ਦੀ ਸਾਢੇ ਤਿੰਨ ਮਹੀਨੇ ਦੀ ਗੱਭਣ ਜੀ।
ਠੀਕ ਹੈ ਜੀ।
ਪੰਦਰਾਂ ਲੀਟਰ ਦੁੱਧ ਹੈ ਇਸ ਲਈ।
ਠੀਕ ਹੈ ਜੀ।
ਤੇ ਕੀਮਤ ਇਹਦਾ ਪੰਜਾਹ ਹਜ਼ਾਰ।
ਰੇਟ ਰੂਟ ਕੀ ਹੈ ਜੀ ਇਹਦਾ? ਠੀਕ ਹੈ ਜੀ। ਸਾਢੇ ਤਿੰਨ ਮਹੀਨੇ ਦੀ ਗੱਭਣ ਜੀ?
ਸਾਢੇ ਤਿੰਨ ਮਹੀਨੇ ਦੀ ਗੱਭਣ, ਥਣਾਂ ਥੁਣਾਂ ਦੀ ਸਭ ਗਾਰੰਟੀ।
ਠੀਕ ਹੈ ਜੀ। ਪੰਦਰਾਂ ਲੀਟਰ ਦੁੱਧ ਹੈ ਜੀ?
ਹਾਂਜੀ।
ਦੋਨਾਂ ਵੇਲਿਆਂ ਦਾ?
ਦੋਨੇ ਵੇਲੇ।
ਹਾਂਜੀ, ਖੋਲ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ, ਠੀਕ ਹੈ ਜੀ। ਜ਼ਿਮੀਂਦਾਰ ਭਰਾ ਆਪਣਾ, ਤੇ ਤਸੱਲੀ ਨਾਲ ਚੋ ਕੇ ਲਿਜਾ ਸਕਦੇ ਹੋ, ਚੈੱਕ ਵੀ ਕਰਵਾ ਕੇ ਲਿਜਾ ਸਕਦੇ ਹੋ ਬਾਈ ਕਹਿੰਦੇ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਤੁਸੀਂ ਦੇਖ ਹੀ ਰਹੇ ਹੋ। ਮੋੜ ਲਿਓ, ਮੋੜ ਲਿਓ। ਫੇਸ ਕੁਆਲਿਟੀ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਲੇਵਾ ਲੂਵਾ ਦੇਖ ਸਕਦੇ ਹੋ ਸਾਰੇ ਤੁਹਾਡੇ ਸਾਹਮਣੇ। ਹਾਂਜੀ ਬਾਈ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਈ ਦਾ ਨੰਬਰ ਆਪਾਂ ਬਾਈ ਸਕਰੀਨ ਤੇ ਲਾ ਦਾਂਗੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.